ਕੀ ਪੰਜਾਬ ਪੁਲਿਸ ਹੁਣ ਸਿਰਫ ਲੱਤਾਂ ਦੇ ਵਿੱਚ ਗੋਲੀਆਂ ਮਾਰਨ ਜੋਗੀ ਰਹਿ ਗਈ ਹੈ? ਜਦੋਂ ਤੁਹਾਡਾ ਸਾਹਮਣਾ ਸ਼ਾਤਿਰ ਅਪਰਾਧੀਆਂ ਦੇ ਨਾਲ ਹੋ ਜਾਂਦਾ ਤਾਂ ਤੁਹਾਡੇ ਤੋਂ ਉਹ ਪਿਸਤੌਲ ਤੱਕ ਤੁਹਾਡੀ ਖੋਹ ਲੈਂਦੇ ਆ, ਉਸ ਤੋਂ ਬਾਅਦ ਤੁਹਾਡੇ ਜਬਾੜਿਆਂ ਤੇ ਗੋਲੀਆਂ ਮਾਰ ਕੇ ਭੱਜ ਜਾਂਦੇ ਆ। ਵੱਡੇ ਸਵਾਲ ਪੰਜਾਬ ਪੁਲਿਸ ਦੀ ਟ੍ਰੇਨਿੰਗ ਦੇ ਉੱਪਰ ਖੜੇ ਹੋ ਰਹੇ ਆ। Ashu Aneja ਪੱਤਰਕਾਰ ਦੇ ਨਾਲ ਤੁਸੀਂ ਜੁੜ ਚੁੱਕੇ ਹੋ। ਅਸੀਂ ਅੱਜ ਗੱਲ ਕਰਾਂਗੇ ਉਸ ਘਟਨਾਕ੍ਰਮ ਦੀ ਜਿਸ ਦੇ ਵਿੱਚ ਪੰਜਾਬ ਪੁਲਿਸ ਨੂੰ ਸ਼ਰਮਸਾਰ ਹੋਣਾ ਪਿਆ। ਇੱਕ ASI ਦੇ ਜਬਾੜੇ ਦੇ ਉੱਪਰ ਇੱਕ ਅਪਰਾਧੀ ਗੋਲੀ ਮਾਰ ਕੇ ਫਰਾਰ ਹੋ ਗਿਆ ਤੇ ਪੁਲਿਸ ਆਪਾਂ ਕਹਿ ਲਈਏ ਕਿ ਤਮਾਸ਼ਬੀਨ ਬਣੀ ਹੋਈ ਸੀ। ਇਹ ਸਵਾਲ ਇਸ ਮੰਚ ਤੋਂ ਇਸ ਕਰਕੇ ਖੜੇ ਕਰ ਰਹੇ ਹਾਂ ਕਿ ਇੱਕ ਅਪਰਾਧੀ ਦੇ ਘਰ ਪੰਜਾਬ ਪੁਲਿਸ ਛਾਪਾ ਮਾਰਨ ਜਾਂਦੀ ਹੈ। ਦਰਅਸਲ ਪੂਰਾ ਮਾਮਲਾ ਕੀ, ਸਭ ਤੋਂ ਪਹਿਲਾਂ ਉਹ ਸਮਝ ਲੈਂਦੇ ਹਾਂ। ਘਟਨਾ ਫਿਰੋਜ਼ਪੁਰ ਇਲਾਕੇ ਦੀ ਹੈ। ਫਿਰੋਜ਼ਪੁਰ ਦਾ ਕੁਲਾਗੜ੍ਹੀ ਥਾਣਾ ਹੈਗਾ ਤੇ ਉੱਥੋਂ ਦਾ ਪਿੰਡ ਨਾਜੂ ਸ਼ਾਹ ਮਿਸ਼ਰੀਵਾਲ, ਜਿੱਥੇ ਇੱਕ ਟੀਮ ਭੇਜੀ ਜਾਂਦੀ ਹੈ ਕਿਉਂਕਿ ਉੱਥੇ ਇੱਕ ਨਸ਼ਾ ਤਸਕਰ ਦਾ ਘਰ ਹੈ। ਨਸ਼ਾ ਤਸਕਰ ਕਹਿੰਦੇ ਪਵਿੱਤਰ ਸਿੰਘ ਬੱਬੂ ਆਪਣੇ ਆਪ ਦੇ ਵਿੱਚ ਖੁੰਖਾਰ ਮੰਨਿਆ ਜਾਂਦਾ ਉਸ ਇਲਾਕੇ ਦੇ ਵਿੱਚ ਤੇ ਅਕਸਰ ਘਰੋਂ ਸ਼ਰੇਆਮ ਚਿੱਟਾ, ਹੈਰੋਇਨ, ਸਮੈਕ ਦੀ ਸਮਗਲਿੰਗ ਕਰਦਾ ਤੇ ਲਗਭਗ 10 ਤੋਂ ਵੱਧ ਕਹਿੰਦੇ ਉਸ ਦੇ ਉੱਪਰ ਮਾਮਲੇ ਦਰਜ ਤੇ 7 ਤਾਂ ਇਕੱਲੇ ਚਿੱਟੇ ਦੇ ਮਾਮਲੇ ਜਾਂ NDPS ਨਸ਼ੇ ਦੇ ਮਾਮਲੇ ਉਸ ਉੱਪਰ ਦਰਜ। ਤੇ ਹੁਣ ਕਹਿੰਦੇ ਜ਼ਮਾਨਤ ਤੇ ਬਾਹਰ ਆਇਆ ਹੋਇਆ ਸੀਗਾ ਤੇ ਪੁਲਿਸ ਦੀਆਂ ਟੀਮਾਂ ਬਣਾਈਆਂ ਤੇ ਕਹਿੰਦੇ ਅਸੀਂ ਆਪਰੇਸ਼ਨ ਚਲਾ ਰਹੇ ਹਾਂ, ਯੁੱਧ ਨਸ਼ਿਆਂ ਵਿਰੁੱਧ ਸਰਕਾਰ ਨੇ ਮੁਹਿੰਮ ਛੇੜੀ ਹੈ ਤੇ ਇਸੇ ਤਹਿਤ ਕਹਿੰਦੇ ਟੀਮਾਂ ਬਣਾ ਕੇ ਉਸ ਦੇ ਘਰ ਚਲੇ ਗਏ। ਜਦੋਂ ਉਸ ਦੇ ਘਰ ਜਾਂਦੇ ਆ ਤਾਂ ਉਸ ਦੀ ਤਲਾਸ਼ੀ ਹੁੰਦੀ ਹੈ, ਪੁੱਛਗਿੱਛ ਹੁੰਦੀ ਹੈ, ਕਿਉਂਕਿ ਜ਼ਮਾਨਤ ਤੇ ਬਾਹਰ ਆਇਆ ਹੋਇਆ ਸੀਗਾ ਤੇ ਅਕਸਰ ਜ਼ਮਾਨਤ ਤੇ ਬਾਹਰ ਆ ਕੇ ਬੱਬੂ ਫਿਰ ਤੋਂ ਨਸ਼ਾ ਵੇਚਣਾ ਸ਼ੁਰੂ ਕਰ ਦਿੰਦਾ ਸੀਗਾ ਤੇ ਫਿਰ ਜੇਲ੍ਹ ਚਲਾ ਜਾਂਦਾ ਸੀਗਾ, ਫਿਰ ਬਾਹਰ ਆਉਂਦਾ ਸੀਗਾ, ਫਿਰ ਨਸ਼ਾ ਵੇਚਣ ਸ਼ੁਰੂ ਕਰ ਦਿੰਦਾ ਸੀਗਾ। ਇਸੇ ਦੇ ਚਲਦੇ ਪੁਲਿਸ ਕਹਿੰਦੇ ਚੈਕਿੰਗ ਕਰਨ ਜਾਂਦੀ ਹੈ ਘਰੇ ਤੇ ਜਦੋਂ ਰੇਡ ਵੱਜਦੀ ਹੈ ਤੇ ਉਸ ਦੀ ਬਹਿਸ ਬਸਾਈ ਹੋ ਜਾਂਦੀ ਹੈ ਪੁਲਿਸ ਕਰਮੀਆਂ ਦੇ ਨਾਲ। ਲਗਭਗ 6 ਮੁਲਾਜ਼ਮ ਦੱਸੇ ਜਾ ਰਹੇ, ਅੱਧਾ ਦਰਜਨ ਮੁਲਾਜ਼ਮ ਦੱਸੇ ਜਾ ਰਹੇ ਹੈ ਕਿ ਉੱਥੇ ਰੇਡ ਮਾਰਨ ਉਸ ਦੇ ਘਰ ਜਾਂਦੇ ਹੈ। ਬਹਿਸ ਬਸਾਈ ਉਸ ਦੀ ਪੁਲਿਸ ਦੇ ਨਾਲ ਹੁੰਦੀ ਹੈ ਤੇ ਇੰਨੇ ਦੇ ਵਿੱਚ ਬਹਿਸ ਬਸਾਈ ਹੁੰਦੀ ਹੈ ਤੇ ਉਹ ਬਲਵੰਤ ਸਿੰਘ ਜਿਹੜਾ ਕਿ ASI ਇਸ ਟੀਮ ਦੇ ਵਿੱਚ ਸ਼ਾਮਲ ਸੀ, ਉਸ ਦੀ ਪਿਸਤੌਲ ਖੋਹੰਦਾ ਤੇ ਗੋਲੀ ਚਲਾ ਦਿੰਦਾ, ਜਿਹੜੀ ਕਿ ਬਲਵੰਤ ਸਿੰਘ ਦੇ ਜਾ ਕੇ ਜਬਾੜੇ ਤੇ ਵੱਜਦੀ ਹੈ। ਤੁਸੀਂ ਹੈਰਾਨ ਹੋਵੋਗੇ ਕਿ 6-6 ਪੁਲਿਸ ਮੁਲਾਜ਼ਮ ਲੈ ਕੇ, ਟੀਮ ਲੈ ਕੇ, ਜਿਸ ਦੇ ਵਿੱਚ SHO ਖੁਦ ਮੌਜੂਦ ਹੋਵੇ, SHO ਖੁਦ ਅਗਵਾਈ ਕਰ ਰਿਹਾ ਹੋਵੇ, ਉਸ ਦੇ ਵਿੱਚ ਬੱਬੂ ਕਹਿੰਦੇ ਰਫੂ ਚੱਕਰ ਹੋ ਗਿਆ ASI Balwant Singh ਦੇ ਗੋਲੀ ਮਾਰ ਕੇ ਤੇ ਜਬਾੜਾ ਲੈ ਕੇ ਉੱਥੇ ਹੀ ਬਲਵੰਤ ਸਿੰਘ ਆਪਣਾ ਡਿੱਗ ਜਾਂਦੇ, ਜਿਸ ਨੂੰ ਤੁਰੰਤ ਪ੍ਰਭਾਵ ਦੇ ਨਾਲ ਉੱਥੇ ਹਸਪਤਾਲ ਪਹੁੰਚਾਇਆ ਜਾਂਦਾ ਹੈ। ਹਸਪਤਾਲ ਪਹੁੰਚਾਉਣ ਤੋਂ ਬਾਅਦ ਹਾਲਾਂਕਿ ਉਸ ਦੀ ਹੁਣ ਹਾਲਤ ਹੈ ਜਿਹੜੀ ਸਥਿਰ ਦੱਸੀ ਜਾ ਰਹੀ ਹੈ, ਪਰ ਜਬਾੜੇ ਦੇ ਵਿੱਚ ਗੋਲੀ ਲੱਗਣ ਕਰਕੇ ਹਜੇ ਹਸਪਤਾਲ ਦੇ ਵਿੱਚ ਹੀ ਹੋਰ ਉਹਨਾਂ ਨੂੰ ਦਾਖਲ ਰਹਿਣਾ ਪਊਗਾ। ਪਰ ਪਵਿੱਤਰ ਸਿੰਘ ਬੱਬੂ ਤਾਂ ਫਰਾਰ ਹੋ ਚੁੱਕਿਆ ਹੈ।
ਛੇ-ਛੇ ਮੁਲਾਜ਼ਮ ਤੇ ਇੱਕ ਵਿਅਕਤੀ ਨਾ ਫੜਿਆ ਜਾਵੇ ਤਾਂ ਸਵਾਲ ਆਪਣੇ ਆਪ ਵਿੱਚ ਪੁਲਿਸ ਦੀ ਟ੍ਰੇਨਿੰਗ ਦੇ ਉੱਪਰ ਖੜੇ ਹੋਣਗੇ ਕਿ ਪੰਜਾਬ ਪੁਲਿਸ ਹੁਣ ਵਾਕਿਆ ਹੀ ਸਿਰਫ ਲੱਤਾਂ ਦੇ ਵਿੱਚ ਗੋਲੀਆਂ ਮਾਰਨ ਜੋਗੀ ਰਹਿ ਗਈ ਹੈ। ਉਹ ਇਸ ਕਰਕੇ ਸਵਾਲ ਖੜੇ ਹੋ ਰਹੇ ਆ ਕਿ ਜਦੋਂ ਤੁਸੀਂ ਮੁਲਜ਼ਮਾਂ ਨੂੰ ਫੜਦੇ ਹੋ ਤਾਂ ਕਹਿੰਦੇ ਹਥਿਆਰ ਬਰਾਮਦ ਕਰਨ ਚੱਲੇ ਆ ਤੇ ਉਸਨੇ ਫਰਾਰ ਹੋਣ ਦੀ ਕੋਸ਼ਿਸ਼ ਕੀਤੀ ਤਾਂ ਉਸ ਦੀ ਲੱਤ ਦੇ ਵਿੱਚ ਗੋਲੀ ਮਾਰ ਦਿੱਤੀ। ਕੀ ਹੁਣ ਪਵਿੱਤਰ ਸਿੰਘ ਬੱਬੂ ਦੀ ਲੱਤ ਦੇ ਵਿੱਚ ਗੋਲੀ ਨਹੀਂ ਵੱਜੀ? ਕੀ ਪਵਿੱਤਰ ਸਿੰਘ ਬੱਬੂ ਜਿਹੜਾ ਤੁਹਾਡੇ ਮੁਲਾਜ਼ਮ ਦਾ ਜਬਾੜਾ ਪਾੜ ਕੇ ਚਲਾ ਗਿਆ ਗੋਲੀ ਦੇ ਨਾਲ, ਤੁਹਾਡੇ ਤੋਂ ਉਹਦਾ ਪੈਰ ਤੱਕ ਨਹੀਂ ਪਾਟਿਆ? ਕੀ ਪੰਜਾਬ ਪੁਲਿਸ ਅਨਫਿਟ ਹੋ ਗਈ ਹੈ ਵਾਕਿਆ ਹੀ ਹੁਣ ਫਿਟਨੈਸ ਦੀ ਲੋੜ ਹੈ? ਕਿ ਦੋ ਚਾਰ ਮੁਲਾਜ਼ਮ ਜੇਕਰ ਤੁਹਾਡੇ ਨਾਲ, ਤੁਸੀਂ ਕਹਿ ਰਹੇ ਹੋ ਕਿ ਬਲਵੰਤ ਸਿੰਘ ਨੂੰ ਸਾਂਭ ਰਹੇ ਸੀ, ਕਿ ਸਾਰੇ ਮੁਲਾਜ਼ਮ ਬਲਵੰਤ ਸਿੰਘ ਨੂੰ ਸਾਂਭਣ ਲੱਗ ਗਏ? ਦੋ ਮੁਲਾਜ਼ਮ ਕੋਈ ਹੱਟੇ ਕੱਟੇ ਉਸਦੇ ਮਗਰ, ਪਵਿੱਤਰ ਸਿੰਘ ਬੱਬੂ ਦੇ ਮਗਰ ਭੱਜ ਕੇ ਉਸ ਨੂੰ ਫੜ ਨਹੀਂ ਸਕੇ? ਕਿਉਂਕਿ ਸਪੈਸ਼ਲ ਟ੍ਰੇਨਿੰਗ ਪੁਲਿਸ ਦੀ ਇਸੇ ਦੀ ਹੁੰਦੀ ਹੈ, ਫਿਟਨੈਸ ਚੈੱਕ ਹੁੰਦੇ ਹੈ, ਉਸ ਤੋਂ ਬਾਅਦ ਤੁਹਾਨੂੰ ਭਰਤੀ ਕੀਤਾ ਜਾਂਦਾ ਹੈ, ਮੈਡੀਕਲ ਫਿਟਨੈਸ ਹੁੰਦੀ ਹੈ, ਦੌੜ ਹੁੰਦੀ ਹੈ। ਕਹਿੰਦੇ ਜਿਹੜਾ ਸਭ ਤੋਂ ਅੱਗੇ ਦੌੜਦਾ ਉਹੀ ਪੁਲਿਸ ਦੇ ਵਿੱਚ ਭਰਤੀ ਹੁੰਦਾ ਹੈ, ਜਿਹੜਾ ਦੌੜ 'ਚ ਬਾਹਰ ਤਾਂ ਪੁਲਿਸ ਤੋਂ ਬਾਹਰ। ਤਾਂ ਫਿਰ ਇੱਥੇ ਤਾਂ ਫਿਰ ਪੁਲਿਸ ਆਪਾਂ ਕਹੀਏ ਕਿ ਦੌੜ ਦੇ ਵਿੱਚੋਂ ਬਾਹਰ ਹੋ ਗਈ। ਤੇ ਹੁਣ ਬੇਸ਼ੱਕ ਐਸਪੀ, ਡੀਐਸਪੀ ਅਧਿਕਾਰੀ ਕਹਿ ਰਹੇ ਹੈ ਕਿ ਅਸੀਂ ਟੀਮਾਂ ਬਣਾ ਦਿੱਤੀਆਂ, ਨਾਕੇਬੰਦੀ ਕਰ ਦਿੱਤੀ, ਪਰ ਪਵਿੱਤਰ ਸਿੰਘ ਬੱਬੂ ਤਾਂ ਪੁਲਿਸ ਨੂੰ ਮੂੰਹ ਦਿਖਾ ਕੇ ਚਲ ਗਿਆ। ਬੇਸ਼ੱਕ ਉਹ ਜ਼ਮਾਨਤ ਤੇ ਬਾਹਰ ਹੈ ਤੇ ਆਪਣੇ ਜਿਸ ਤਰੀਕੇ ਦੇ ਨਾਲ ਫਰਾਰ ਹੋਇਆ ਜਬਾੜਾ ਪਾੜ ਕੇ ਪੁਲਿਸ ਪ੍ਰਸ਼ਾਸਨ ਦਾ, ਤਾਂ ਥੂ ਥੂ ਪੁਲਿਸ ਪ੍ਰਸ਼ਾਸਨ ਦੀ ਜ਼ਰੂਰ ਹੋ ਰਹੀ ਹੈ। ਧੰਨਵਾਦ, ਜੁੜੇ ਰਹੋ ਪੱਤਰਕਾਰ Ashu Aneja ਦੇ ਨਾਲ।